ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰੌਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ। ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੁਵਾਂ ਤੇ ਖੜਨ ਦਾ ਤਜਰਬਾ। ਬਹਿਲ ਨੂੰ ਇੱਕ ਸਾਹਸੀ ਵਿਅਕਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦੁਨੀਆ ਦੇ ਹਰ ਦੇਸ਼ ਦੀ ਯਾਤਰਾ ਕੀਤੀ ਹੈ ਅਤੇ ਉਹ ਹੈਲੀਕਾਪਟਰ ਉਡਾਨ ਦਾ ਵੀ ਲਾਇਸੈਂਸ ਰੱਖਦੇ ਨੇ। ਛੇ ਭਾਸ਼ਾਵਾਂ ਦੇ ਵਿੱਚ ਮਾਹਰ ਬਹਿਲ ਨੇ ਇੱਕ ਸੌ ਛਿਆਨਵੇਂ ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰੌਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ।
ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੁਵਾਂ ਤੇ ਖੜਨ ਦਾ ਤਜਰਬਾ। ਬਹਿਲ ਨੂੰ ਇੱਕ ਸਾਹਸੀ ਵਿਅਕਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦੁਨੀਆ ਦੇ ਹਰ ਦੇਸ਼ ਦੀ ਯਾਤਰਾ ਕੀਤੀ ਹੈ ਅਤੇ ਉਹ ਹੈਲੀਕਾਪਟਰ ਉਡਾਨ ਦਾ ਵੀ ਲਾਇਸੈਂਸ ਰੱਖਦੇ ਨੇ। ਛੇ ਭਾਸ਼ਾਵਾਂ ਦੇ ਵਿੱਚ ਮਾਹਰ ਬਹਿਲ ਨੇ ਇੱਕ ਸੌ ਛਿਆਨਵੇਂ ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰੌਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ। ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੁਵਾਂ ਤੇ ਖੜਨ ਦਾ ਤਜਰਬਾ। ਬਹਿਲ ਨੂੰ ਇੱਕ ਸਾਹਸੀ ਵਿਅਕਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦੁਨੀਆ ਦੇ ਹਰ ਦੇਸ਼ ਦੀ ਯਾਤਰਾ ਕੀਤੀ ਹੈ ਅਤੇ ਉਹ ਹੈਲੀਕਾਪਟਰ ਉਡਾਨ ਦਾ ਵੀ ਲਾਇਸੈਂਸ ਰੱਖਦੇ ਨੇ। ਛੇ ਭਾਸ਼ਾਵਾਂ ਦੇ ਵਿੱਚ ਮਾਹਰ ਬਹਿਲ ਨੇ ਇੱਕ ਸੌ ਛਿਆਨਵੇਂ ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ।
ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰਾਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਰਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ। ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੂਵਾਂ ਤੇ ਖੜਨ ਦਾ ਤਜਰਬਾ। ਬਹਿਲ ਨੂੰ ਇੱਕ ਸਾਹਸੀ ਵਿਅਕਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦੁਨੀਆ ਦੇ ਹਰ ਦੇਸ਼ ਦੀ ਯਾਤਰਾ ਕੀਤੀ ਹੈ ਅਤੇ ਉਹ ਹੈਲੀਕਾਪਟਰ ਉਡਾਨ ਦਾ ਵੀ ਲਾਇਸੈਂਸ ਰੱਖਦੇ ਨੇ। ਛੇ ਭਾਸ਼ਾਵਾਂ ਦੇ ਵਿੱਚ ਮਾਹਰ ਬਹਿਲ ਨੇ ਇੱਕ ਸੌ ਛਿਆਨਵੇਂ ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰਾਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਰਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ।
ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੂਵਾਂ ਤੇ ਖੜਨ ਦਾ ਤਜਰਬਾ। ਬਹਿਲ ਨੂੰ ਇੱਕ ਸਾਹਸੀ ਵਿਅਕਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦੁਨੀਆ ਦੇ ਹਰ ਦੇਸ਼ ਦੀ ਯਾਤਰਾ ਕੀਤੀ ਹੈ ਅਤੇ ਉਹ ਹੈਲੀਕਾਪਟਰ ਉਡਾਨ ਦਾ ਵੀ ਲਾਇਸੈਂਸ ਰੱਖਦੇ ਨੇ। ਛੇ ਭਾਸ਼ਾਵਾਂ ਦੇ ਵਿੱਚ ਮਾਹਰ ਬਹਿਲ ਨੇ ਇੱਕ ਸੌ ਛਿਆਨਵੇਂ ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰੌਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ। ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੂਵਾਂ ਤੇ ਖੜਨ ਦਾ ਤਜਰਬਾ। ਬਹਿਲ ਨੂੰ ਇੱਕ ਸਾਹਸੀ ਵਿਅਕਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦੁਨੀਆ ਦੇ ਹਰ ਦੇਸ਼ ਦੀ ਯਾਤਰਾ ਕੀਤੀ ਹੈ ਅਤੇ ਉਹ ਹੈਲੀਕਾਪਟਰ ਉਡਾਨ ਦਾ ਵੀ ਲਾਇਸੈਂਸ ਰੱਖਦੇ ਨੇ। ਛੇ ਭਾਸ਼ਾਵਾਂ ਦੇ ਵਿੱਚ ਮਾਹਰ ਬਹਿਲ ਨੇ ਇੱਕ ਸੌ ਛਿਆਨਵੇਂ ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ।
ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰਾਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ। ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੁਵਾਂ ਤੇ ਖੜਨ ਦਾ ਤਜਰਬਾ। ਬਹਿਲ ਨੂੰ ਇੱਕ ਸਾਹਸੀ ਵਿਅਕਤੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦੁਨੀਆ ਦੇ ਹਰ ਦੇਸ਼ ਦੀ ਯਾਤਰਾ ਕੀਤੀ ਹੈ ਅਤੇ ਉਹ ਹੈਲੀਕਾਪਟਰ ਉਡਾਨ ਦਾ ਵੀ ਲਾਇਸੈਂਸ ਰੱਖਦੇ ਨੇ। ਛੇ ਭਾਸ਼ਾਵਾਂ ਦੇ ਵਿੱਚ ਮਾਹਰ ਬਹਿਲ ਨੇ ਇੱਕ ਸੌ ਛਿਆਨਵੇਂ ਦੇਸ਼ਾਂ ਦੀ ਯਾਤਰਾ ਕੀਤੀ ਹੋਈ ਹੈ ਤੇ ਹੁਣ ਬਹਿਲ ਪੁਲਾੜ ਯਾਤਰਾ ਕਰਕੇ ਆਏ ਨੇ ਤੇ ਪੁਲਾੜ ਯਾਤਰਾ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਜ਼ਿਕਰ ਇਹ ਖਾਸ ਹੈ ਕਿ Amazon ਦੇ ਸੰਸਥਾਪਕ ਜੈਫ ਬੇਜੋਸ ਦੀ ਮਲਕੀਅਤ ਵਾਲੀ ਰਾਕੇਟ ਕੰਪਨੀ ਬਲੂ ਓਰੀਜਨ ਨੇ ਆਪਣੇ ਨਵੀਨਤਮ ਮਿਸ਼ਨ ਐਨ ਐਸ ਚੌਂਤੀ ਦੇ ਤਹਿਤ ਅੱਸੀ ਸਾਲਾ ਭਾਰਤੀ ਕਾਰੋਬਾਰੀ ਅਰਵਿੰਦਰ ਅਰਵੀ ਸਿੰਘ ਬਹਿਲ ਸਮੇਤ ਛੇ ਲੋਕਾਂ ਨੂੰ ਸਫਲਤਾਪੂਰਵਕ ਪੁਲਾੜ ਭੇਜਿਆ। ਇਹ ਰਾਕੇਟ ਪੱਛਮੀ ਟੈਕਸਾਸ ਵਿੱਚ ਇੱਕ ਨਿੱਜੀ ਸਾਈਟ ਤੋਂ ਲਾਂਚ ਕੀਤਾ ਗਿਆ। ਇਸ ਮਿਸ਼ਨ ਦੇ ਵਿੱਚ ਬਹਿਲ ਦੇ ਨਾਲ ਕ੍ਰਿਪਟੋਕਰੰਸੀ ਅਰਬਪਤੀ ਜਸਟਿਨ ਸਨ, ਤੁਰਕੀ ਦੇ ਉਦਮੀ ਅਤੇ ਫੋਟੋਗ੍ਰਾਫਰ ਗੋਖਾਨ ਐਡਮ, ਪੋਰਟੋ ਰੀਕਨ ਪੱਤਰਕਾਰ ਅਤੇ ਮੌਸਮ ਵਿਗਿਆਨੀ ਡੈਬੋਰਾ ਮਾਰਟੋਰੇਲ, ਬ੍ਰਿਟਿਸ਼ ਨਾਗਰਿਕ ਲਿਓਨੇਲ ਪਿਚਫੋਰਡ ਅਤੇ ਅਮਰੀਕੀ ਕਾਰੋਬਾਰੀ ਜੇਮਸ ਜੇਡੀ ਰਸਲ ਵੀ ਸ਼ਾਮਲ ਸਨ। ਦੱਸ ਦਈਏ ਕਿ ਜੈਫ ਬੇਜੋਸ ਦੁਆਰਾ ਸਥਾਪਿਤ ਬਲੂ ਓਰੀਜਨ ਦਾ ਉਦੇਸ਼ ਪੁਲਾੜ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨਾ ਅਤੇ ਪੁਲਾੜ ਤਕਨਾਲੋਜੀ ਵਿਕਸਿਤ ਕਰਨਾ ਹੈ। ਕੰਪਨੀ ਨੇ ਹੁਣ ਤੱਕ ਨਿਊ ਸ਼ੈਪਰਡ ਪ੍ਰੋਗਰਾਮ ਦੇ ਤਹਿਤ ਕੁੱਲ ਚੌਂਤੀ ਉਡਾਨਾਂ ਅਤੇ ਚੌਦਾਂ ਮਨੁੱਖੀ ਮਿਸ਼ਨ ਸਫਲਤਾਪੂਰਵਕ ਪੂਰੇ ਕੀਤੇ ਨੇ, ਜਿਨ੍ਹਾਂ ਦੇ ਵਿੱਚ ਬੇਜੋਸ ਖੁਦ ਵੀ ਸ਼ਾਮਲ ਸਨ।
ਅੱਸੀ ਸਾਲ ਦੇ ਅਰਵਿੰਦਰ ਸਿੰਘ ਬਹਿਲ ਪੁਲਾੜ ਦਾ ਸਫ਼ਰ ਕਰਨ ਵਾਲੇ ਪਹਿਲੇ ਸਿੱਖ ਬਣ ਗਏ ਨੇ। ਐਤਵਾਰ ਨੂੰ ਉਹਨਾਂ ਨੇ ਬਲੂ ਓਰੀਜਨ ਦੇ ਐਨ ਐਸ ਚੌਂਤੀ ਮਿਸ਼ਨ ਦੇ ਵਿੱਚ ਪੁਲਾੜ ਦੀ ਪਹਿਲੀ ਉਡਾਨ ਭਰੀ। ਦਸ ਕੁ ਮਿੰਟਾਂ ਦੀ ਇਸ ਉਡਾਨ ਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਯਾਦਗਾਰ ਪਲ ਦੱਸਿਆ। ਦੱਸ ਦਈਏ ਕਿ ਬਹਿਲ ਦਾ ਜਨਮ ਸੰਨ ਉੱਨੀ ਸੌ ਪੰਤਾਲੀ ਵਿੱਚ ਆਗਰਾ ਵਿੱਚ ਹੋਇਆ ਸੀ। ਉਹ ਉੱਨੀ ਸੌ ਸਤੱਤਰ ਵਿੱਚ ਅਮਰੀਕਾ ਚਲੇ ਗਏ ਸਨ। ਉਹਨਾਂ ਦੀ ਮੈਸਾਚੂਸੈਟਸ ਦੇ ਵਿੱਚ ਰੀਅਲ ਅਸਟੇਟ ਕੰਪਨੀ ਹੈ। ਬਹਿਲ ਨੂੰ ਹਿੰਮਤੀ ਖੇਡਾਂ ਬੇਹੱਦ ਪਸੰਦ ਨੇ, ਭਾਵੇਂ ਉਹ ਐਵਰੈਸਟ ਅਤੇ ਵੀਜ਼ਾ ਦੇ ਪਿਰਾਮਿਡ ਤੋਂ ਸਕਾਈ ਡਾਈਵਿੰਗ ਹੋਵੇ ਜਾਂ ਫਿਰ ਦੋਹਾਂ ਹੀ ਧਰੁਵਾਂ।